ਦਿਲੋਂ ਸਾਰਿਆਂ ਦਾ ਧੰਨਵਾਦੀ ਹਾਂ। ਮੇਰੇ ਜਿੰਨੇ ਅਹ, ਮਿੱਤਰ ਪਿਆਰੇ, ਰਿਸ਼ਤੇਦਾਰ, ਜੋ ਵੀ ਮੇਰੇ ਭੈਣਾਂ ਸਾਰੇ ਆਏ ਨੇ, ਉਹਨਾਂ ਨੂੰ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਮੇਰੇ ਇੱਕ ਛੋਟੇ ਜਿਹੇ ਸੱਦੇ ਤੇ ਅਹ, ਮੇਰੀ ਅਹ, ਮਨਜ਼ੂਰ ਕੀਤਾ ਤੇ ਇੱਥੇ ਪਹੁੰਚੇ, ਮੇਰੀ ਸ਼- ਖੁਸ਼ੀ ਦੇ ਵਿੱਚ ਨਾਲ ਮੇਰੇ ਸ਼ਰੀਕ ਹੋਏ, ਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਅਹ, ਮੇਰੇ ਸਾਲੇ ਸਪੈਸ਼ਲ, ਕਹਿੰਦੇ ਨਾ ਅਹ, ਦੁਨੀਆ ਖੁਦਾਈ ਇੱਕ ਤਰਫ, ਖੁਦਾਈ ਇੱਕ ਤਰਫ, ਜੋਰੂ ਕਾ ਭਾਈ ਇੱਕ ਤਰਫ, ਤੇ ਦੋ ਦੋ ਭਰਾ ਹੈਗੇ ਨੇ, ਉਹ ਸਪੈਸ਼ਲ ਚੰਡੀਗੜ੍ਹ ਤੋਂ ਚੱਲ ਕੇ ਮੇਰੀ ਕਿਤਾਬ ਦੇ ਵਾਸਤੇ ਆਏ ਹੈ। ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ। ਸੰਧੂ ਸਾਹਿਬ ਹੈ ਮੇਰੇ, ਉਹ ਵੀ ਆਏ, ਧੰਨਵਾਦੀ ਹਾਂ। ਮੈਂ ਸਾਰਿਆਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਮੇਰੇ ਮੇਰੇ ਇਸ ਖੁਸ਼ੀ ਦੇ ਵਿੱਚ ਮੇਰੇ ਸ਼ਰੀਕ ਹੋਏ। ਮੇਰੇ ਦੋਸਤਾਂ ਮਿੱਤਰਾਂ ਦਾ, ਜਿਹੜੇ ਮੇਰੇ ਨਾਲ ਪੜ੍ਹਾਉਂਦੇ ਵੀ ਹੈ, ਨਾਲ ਅਹ, ਮੇਰੇ ਦੋਸਤ ਵੀ ਹੈ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਤੇ ਮੈਂ ਗੁਦਾਰਾ ਸਰ ਦਾ, ਮੈਂ ਜਿਨ੍ਹਾਂ ਕੋਲ ਪੜ੍ਹੇ ਹੋਏ ਹਾਂ ਅਸੀਂ, ਅੱਜ ਉਹਨਾਂ ਉਹਨਾਂ ਨੇ ਮੇਰੀ ਕਿਤਾਬ ਨੂੰ ਅਹ, ਉਹਦੀ ਘੁੰਡ ਚੁਕਾਈ ਕੀਤੀ, ਮੈਂ ਉਹਦਾ ਉਹ- ਉਹਨਾਂ ਦਾ ਵੀ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ। ਗੁਰਾਜ ਸਰ, ਜਿਨ੍ਹਾਂ ਅਹ, ਸੁਖਦੇਵ ਸਰ, ਜਿਨ੍ਹਾਂ ਦਾ ਵੀ ਨਾਂ ਲਿਆ ਜਾਵੇ ਥੋੜ੍ਹਾ, ਸਾਰੇ ਹੀ ਮੇਰੇ ਅਹ, ਦਿਲੋਂ ਨਿਕਲੇ ਹੋਏ ਸ਼ਬਦ ਨੇ, ਮਨਾਈਆਂ ਹੋਈਆਂ, ਮਨ ਵਿੱਚੋਂ ਨਿਕਲੀਆਂ ਹੋਈਆਂ ਗੱਲਾਂ, ਤੇ ਅਹ, ਇਹ ਹੋਰ ਵੀ ਮਨ ਆਈਆਂ ਹੁੰਦੀਆਂ ਰਹਿਣਗੀਆਂ, ਆਉਣ ਵਾਲੇ ਸਮੇਂ 'ਚ ਵੀ ਹੁੰਦੀਆਂ ਰਹਿਣਗੀਆਂ। ਤੇ ਆਉਣ ਵਾਲੇ ਸਮੇਂ 'ਚ ਹੀ ਇਹੀ ਲੋਕ ਹੋਣਗੇ ਜਿਹੜੇ ਮੇਰੇ ਅਹ, ਮੇਰੀਆਂ ਕਿਤਾਬਾਂ ਨੂੰ ਅਹ, ਉਹਨਾਂ ਦੀ ਘੁੰਡ ਚੁਕਾਈ ਕਰਦੇ ਰਹਿਣਗੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਤਹਿ ਦਿਲੋਂ ਧੰਨਵਾਦੀ ਹਾਂ ਜੀ। ਚਾਹ ਦਾ ਪ੍ਰਬੰਧ ਕੀਤਾ ਗਿਆ, ਲੰਗਰ ਹੈਗਾ, ਛਕ ਕੇ ਜ਼ਰੂਰ ਜਾਇਆ ਜੇ। ਜੇ ਕੋਈ ਉੱਚਾ ਨੀਵਾਂ ਜਾਂ ਘੱਟ ਬੋਲਿਆ ਗਿਆ ਹੋਵੇ, ਕਿਸੇ ਨੂੰ ਮੌਕਾ ਨਾ ਮਿਲਿਆ ਹੋਵੇ, ਤਾਂ ਦੋਵੇਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਧੰਨਵਾਦ ਜੀ ਬਹੁਤ ਬਹੁਤ।